ਹਾਂਜੀ ਦੋਸਤੋ, ਜੇ ਮੈਂ ਕਹਾਂ ਕਿ ਤੁਹਾਡੀ ਤਰੱਕੀ ਨਾ ਹੋਣ ਦਾ ਕਾਰਨ ਜਾਂ ਤੁਹਾਡੇ ਘਰ ਚੋਂ ਗਰੀਬੀ ਜਾਂ ਬਿਮਾਰੀਆਂ ਦਾ ਨਾ ਨਿਕਲਣ ਦਾ ਕਾਰਨ ਤੁਸੀਂ ਖੁਦ ਹੋ, ਤੁਹਾਡੇ ਦੁਆਰਾ ਕੀਤੇ ਗਏ ਯੂਜ਼ ਕੀਤੇ ਗਏ ਸ਼ਬਦ ਨੇ, ਤੁਹਾਡਾ ਕਮਿਊਨੀਕੇਟ ਕਰਨ ਦਾ ਤਰੀਕਾ ਇਸ ਚੀਜ਼ ਦਾ ਕਾਰਨ ਹੈ, ਤਾਂ ਤੁਸੀਂ ਇਸ ਚੀਜ਼ ਨੂੰ ਮੰਨੋਗੇ? ਮੇਰੀ ਇਹ ਵੀਡੀਓ ਸਪੈਸ਼ਲੀ ਪੰਜਾਬ ਦੇ ਲਈ, ਪੰਜਾਬ ਦੀਆਂ ਲੇਡੀਜ਼ ਦੇ ਲਈ ਹੈ। ਆਪਣੇ ਘਰਾਂ ਦੇ ਵਿੱਚ ਲੇਡੀਜ਼ ਬਹੁਤ ਹੀ ਜ਼ਿਆਦਾ ਪਾਠ ਪੂਜਾ ਕਰਦੇ ਨੇ, ਬਟ ਉਸ ਪਾਠ ਤੇ ਸ਼ਾਇਦ ਹੀ ਕੋਈ ਅਮਲ ਕਰਦਾ, ਕਿਉਂਕਿ ਜੇ ਕੋਈ ਅਮਲ ਕਰਦਾ ਹੁੰਦਾ ਤਾਂ ਕਦੇ ਵੀ ਆਪਾਂ ਐਨੀ ਨੈਗੇਟਿਵ ਕਮਿਊਨੀਕੇਸ਼ਨ ਆਪਣੇ ਪਰਿਵਾਰਾਂ ਦੇ ਵਿੱਚ ਯੂਜ਼ ਹੀ ਨਹੀਂ ਕਰਨੀ ਸੀ। ਕਿਉਂਕਿ ਬਾਬਾ ਨਾਨਕ ਕਿੰਨਾ ਟਾਈਮ ਪਹਿਲਾਂ ਕਹਿ ਗਏ ਸੀ ਕਿ ਨਾਨਕ ਮੁਖ ਤੇ ਜੋ ਬੋਲੇ ਇਆਂ ਊਆਂ ਸੱਚ ਹੋਵੇ। ਆਪਣੇ ਆਪਾਂ ਕਿੰਨੀ ਵਾਰ ਸੁਣਿਆ ਕਿ ਚੌਵੀ ਘੰਟੇ 'ਚ ਇੱਕ ਵਾਰ ਸਰਸਵਤੀ ਆਪਣੇ ਮੁਖ ਤੇ ਆਉਂਦੀ ਹੈ ਤੇ ਜੋ ਆਪਾਂ ਬੋਲਦੇ ਹਾਂ ਸੱਚ ਹੋ ਜਾਂਦਾ। ਇਹ ਸਰਾਸਰ ਗਲਤ ਹੈ। ਐਕਚੁਅਲੀ ਆਪਣੇ ਮੁਖ ਤੋਂ ਬੋਲਿਆ ਗਿਆ ਹਰ ਇੱਕ ਸ਼ਬਦ, ਚੌਵੀ ਘੰਟੇ 'ਚ ਬੋਲਿਆ ਗਿਆ ਹਰ ਇੱਕ ਇੱਕ ਸ਼ਬਦ ਮਾਇਨੇ ਰਖਾਉਂਦਾ ਤੁਹਾਡੀ ਜ਼ਿੰਦਗੀ ਦੇ ਵਿੱਚ। ਇਸ ਯੂਨੀਵਰਸ ਦਾ ਇਹੀ ਇੱਕੋ ਲਾਅ ਹੈ, ਜੋ ਤੁਸੀਂ ਬੋਲੋਗੇ, ਜੋ ਸ਼ਬਦ ਤੁਸੀਂ ਯੂਜ਼ ਕਰੋਗੇ, ਉਹੀ ਯੂਨੀਵਰਸ ਕੋਲ ਜਾ ਕੇ ਵਾਪਸ ਤੁਹਾਡੇ ਕੋਲ ਆਉਣਗੇ। ਤਾਂ ਇਸੇ ਲਈ ਬੋਲਣ ਤੋਂ ਪਹਿਲਾਂ ਹਮੇਸ਼ਾ ਬਹੁਤ ਧਿਆਨ ਰੱਖਿਆ ਕਰੋ। ਕਦੇ ਵੀ ਕੁਝ ਵੀ ਆਪਦੇ ਬੱਚਿਆਂ ਨੂੰ ਜਾਂ ਆਪਦੇ ਮਾਪਿਓ, ਰਿਸ਼ਤੇਦਾਰਾਂ ਨੂੰ ਕੁਝ ਵੀ ਬੋਲਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਿਆ ਕਰੋ, ਕਿਉਂਕਿ ਸਭ ਤੋਂ ਜ਼ਿਆਦਾ ਇਹ ਚੀਜ਼ ਆਪਾਂ ਆਪਦੇ ਖਾਸ ਪਰਿਵਾਰਾਂ 'ਚ ਯੂਜ਼ ਕਰਦੇ ਹਾਂ। ਪਿਤਾ ਮਾਤਾ ਸਭ ਤੋਂ ਜ਼ਿਆਦਾ ਬੱਚਿਆਂ ਲਈ ਯੂਜ਼ ਕਰਦੇ ਨੇ। ਆਪਾਂ ਜੇ ਗੱਲ ਕਰੀਏ ਪੰਜਾਬੀ ਫੈਮਲੀਜ਼ ਦੀ, ਤਾਂ ਆਪਣੇ ਘਰਾਂ ਦੇ ਵਿੱਚ ਇਹ ਸ਼ਬਦ ਬਹੁਤ ਹੀ ਆਮ ਨੇ, ਰੁੜ ਜਾਣਾ, ਮਰ ਜਾਣਾ, ਢਹਿ ਜਾਣਾ, ਅੱਗ ਲੱਗਣਾ। ਇਹ ਬਹੁਤ ਬੇਸਿਕ ਲੱਗਦੇ ਨੇ ਆਪਾਂ ਨੂੰ, ਬਟ ਇਹ ਸ਼ਬਦ ਕਿੱਥੋਂ ਆਏ? ਇਹ ਸ਼ਬਦਾਂ ਦੀ ਐਕਚੁਅਲ ਨੀਡ ਹੈ ਆਪਣੀ ਕਮਿਊਨੀਕੇਸ਼ਨ ਦੇ ਵਿੱਚ? ਕੀ ਆਪਾਂ ਜੋ ਬੋਲ ਰਹੇ ਹਾਂ ਉਸ ਚੀਜ਼ ਦਾ ਮੀਨਿੰਗ ਜਾਂ ਫੀਲਿੰਗ ਸਮਝ ਪਾ ਰਹੇ ਹਾਂ ਕਿ ਆਪਦੇ ਬੱਚੇ ਨੂੰ ਆਪਾਂ ਇਹ ਕਹਿ ਰਹੇ ਹਾਂ ਕਿ ਤੈਨੂੰ ਅੱਗ ਲੱਗ ਜੇ, ਤੈਨੂੰ ਇਹ ਹੋ ਜੇ, ਤੈਨੂੰ ਉਹ ਹੋ ਜੇ? ਜੇ ਆਪਾਂ ਪਿਤਾ ਜੀ ਦੀ ਗੱਲ ਕਰੀਏ ਤਾਂ ਹਮੇਸ਼ਾ ਉਹਨਾਂ ਨੂੰ ਆਦਤ ਹੁੰਦੀ ਹੈ, ਛੋਟੀ ਜੀ ਦਿੱਕਤ ਤੋਂ ਬਾਅਦ, ਛੋਟੀ ਜੀ ਲੜਾਈ ਤੋਂ ਬਾਅਦ ਉਹਨਾਂ ਨੇ ਅਕਸਰ ਆਪਦੇ ਬੱਚਿਆਂ ਨੂੰ ਕਹਿਣਾ, ਫਲਾਨੇ ਦੇ ਬੱਚੇ ਦੇਖੋ ਕਿੱਥੇ ਪਹੁੰਚ ਗਏ, ਤੁਸੀਂ ਡੱਬਾ ਚੱਕ ਕੇ ਫੈਕਟਰੀਆਂ 'ਚ ਜਾਓਗੇ, ਤੁਸੀਂ ਭੀਖ ਮੰਗੋਗੇ। ਕੀ ਇਹ ਸ਼ਬਦ ਸਹੀ ਨੇ ਆਪਦੀ ਔਲਾਦ ਦੇ ਲਈ ਯੂਜ਼ ਕਰਨੇ? ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਹਰ ਇੱਕ ਸ਼ਬਦ ਵਾਪਸ ਆਉਂਦਾ, ਸੋਚੋ ਜੇ ਤੁਸੀਂ ਕਈ ਸਾਲ ਤੱਕ ਆਪਦੇ ਬੱਚਿਆਂ ਲਈ ਇਹ ਚੀਜ਼ਾਂ ਯੂਜ਼ ਕਰਦੇ ਗਏ ਤਾਂ ਕਿਉਂ ਨਹੀਂ ਇੱਕ ਦਿਨ ਫੈਕਟਰੀ ਜਾਣਗੇ ਡੱਬਾ ਚੱਕ ਕੇ? ਉਹ ਕਿਉਂ ਨਹੀਂ ਗਰੀਬੀ 'ਚ ਰਹਿਣਗੇ? ਉਹ ਕਿਉਂ ਫੇਲਿਅਰ ਬਾਰ-ਬਾਰ ਫੇਲਿਅਰ ਨੂੰ ਫੇਸ ਨਹੀਂ ਕਰਨਗੇ? ਤਾਂ ਇਸ ਲਈ ਤੁਹਾਡੇ ਸਾਰਿਆਂ ਮੂਹਰੇ ਇਹੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੋਲਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਿਆ ਕਰੋ ਕਿ ਤੁਸੀਂ ਕਿਹੜਾ ਸ਼ਬਦ ਯੂਜ਼ ਕਰਨ ਲੱਗੇ ਹੋ ਆਪਦੀ ਫੈਮਿਲੀ ਦੇ ਲਈ, ਤੇ ਪਲੀਜ਼ ਉਹੀ ਬੋਲੋ ਜੋ ਤੁਸੀਂ ਚਾਹੁੰਦੇ ਹੋ ਆਪਦੀ ਜ਼ਿੰਦਗੀ ਦੇ ਵਿੱਚ। ਖੁਸ਼ ਰਹੋ ਤੇ ਹੋਰ ਵੀਡੀਓਜ਼ ਦੇਖਣ ਲਈ ਮੈਨੂੰ ਫੋਲੋ ਕਰੋ।